ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਆਪਾਂ ਕੱਲ ਆ ਗਏ ਸੀ ਬਈ ਵਿਆਹ ਤੋਂ ਘਰੇ, ਤੇ ਅੱਜ ਆਪਾਂ ਲੈ ਕੇ ਆਣਾ ਸੀ ਸੋਮੀ ਦਾ ਹੋਲੈਂਡ। ਕਿਆ ਸੋਮੀ? ਇਹ ਪਹੁੰਚ ਗਏ ਮੇਰੇ ਕੋਲੇ ਘਰੇ ਆਏ ਨਾ, ਕਹਿੰਦੇ ਲੈ ਕੇ ਆਉਣਾ, ਕੱਲ ਲੈ ਕੇ ਆਉਣਾ ਸੀ, ਕੱਲ ਸਾਨੂੰ ਟਾਈਮ ਨਹੀਂ ਲੱਗਿਆ। ਹੁਣ ਆਪਾਂ ਟਰੈਕਟਰ ਲੈ ਕੇ ਆਣਾ ਬਈ। ਚੱਲੇ ਆਪਾਂ Mavi Kalan, ਉਹ ਤੇ ਲਵਾਈ ਸੀ ਆਪਾਂ ਆਪਣੇ ਵਾਲੀ ਮਸਟੈਂਗ ਵਾਂਗੂ ਪਲੇਟਫਾਰਮ। ਹੁਣ ਆਪਾਂ ਟਰੈਕਟਰ ਲੈਣ ਚੱਲਦੇ ਹਾਂ ਆਪਣੇ ਵਾਲਾ ਵੀ ਹਜੇ ਵਾਸ਼ ਕਰਨ ਵਾਲਾ, ਧੋ ਕੇ ਫੇਰ ਆਪਾਂ ਲੰਗਰ ਵੀ ਲੈ ਕੇ ਜਾਣਾਗਾ। ਠੀਕ ਆ, ਦੋ ਚਾਰ ਮੁੰਡਿਆਂ ਦੇ ਫੋਨ ਵੀ ਆਏ ਹੋਏ ਆ, ਫਿਰ ਉੱਧਰ ਨੂੰ ਜਾਵਾਂਗੇ। ਹੁਣ ਅਸੀਂ ਪਹਿਲਾਂ Mavi Kalan ਚੱਲਦੇ ਹਾਂ। ਲੈ ਵੀ ਸੱਜਣੋ, 45 ਮਿੰਟ ਦਾ ਕਰਕੇ ਸਫ਼ਰ ਪਹੁੰਚ ਗਏ Mavi Kalan Gurpreet ਕੋਲੇ। ਪਾਣੀ ਦਾ ਕਹਿੰਦੇ ਮੁੰਡੇ ਫਿਰ ਸਾਰੇ ਪਾਸੇ ਜਲ ਥਲ ਹੋਇਆ ਪਿਆ ਕੰਮ। ਐ ਵੀ ਮਿੱਤਰੋ ਸੱਜਣੋ ਪਹੁੰਚ ਗਏ ਤਾਂ ਜਵਾਕਾਂ ਜਵਾਕਾਂ ਨਾਲੇ ਚੱਕੀ ਫਿਰਦਾ, ਇਹਨਾਂ ਨੂੰ ਵੀ ਸਾਰਿਆਂ ਨੂੰ ਚਾਅ ਆ। ਪਹੁੰਚ ਗਏ। ਹਾਂ, ਕਿਆ ਹਾਲ ਆ ਵੱਡੇ ਭਾਈ? ਓਕੇ ਵਾ। ਲੈ ਵੀ ਮਿੱਤਰੋ, ਕਰੋ ਚੈੱਕ ਝੋਟਾ, ਫੇਰ ਦਿਖਾਣੇ ਆ ਥੋੜਾ ਜਿਹਾ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਬਾਈ ਵੀ ਕਹਿੰਦੇ ਯਾਰ ਮੀਂਹ ਪਈ ਜਾਂਦਾ ਸੀ, 2-3 ਦਿਨ ਹੋ ਗਏ, ਤਾਂ ਕਰਕੇ ਥੋੜਾ ਜਿਹਾ ਆਪਣੇ ਵਾਲਾ ਟਰੈਕਟਰ ਕਰੋ ਚੈੱਕ। ਤੇ ਹੁਣ ਉਹ ਉਧਰ ਬਣਾ ਲਿਆ ਬਾਈ ਨੇ ਦਫ਼ਤਰ, ਉਹ ਸਾਹਮਣੇ ਉੱਥੇ ਕਰਿਆ ਕਰਨਾ ਕਹਿੰਦਾ ਕੰਮ, ਸ਼ੈੱਡ ਸ਼ੁੱਡ ਪਾ ਲਿਆ। ਜਦੋਂ ਪਹਿਲਾਂ ਆਏ ਸੀ ਉਦੋਂ ਰਾਏ ਦੇ ਕੇ ਗਏ ਤੇ ਗੁਰਪ੍ਰੀਤ ਨੂੰ ਵੀ ਉਹ ਉੱਥੇ ਕਰ ਲਾ ਬਈ ਸਿਸਟਮ ਵਧੀਆ। ਹੁਣ ਸ਼ੈੱਡ ਸ਼ੁੱਡ ਪਾਤਾ, ਕਰੋ ਚੈੱਕ ਨਵੀਂ ਸ਼ਾਪ ਆਪਣੀ। ਉੱਥੇ ਹਜੇ ਬੈਨਰ ਬੂਨਰ ਲਾਣੇ ਰਹਿ ਗਏ ਆਪਣੇ ਪਤਾ ਨਾ, ਹਜੇ ਕੱਲ ਚੱਲ ਰਿਹਾ ਕੰਮ। ਆਪਣੇ ਵਾਲੀ ਮਸਟੈਂਗ ਤੇ ਲਵਾਇਆ ਸੀ ਉਦੋਂ ਗਰਮੀ ਬਹੁਤ ਸੀ, ਉਦੋਂ ਨੇ ਕਿਹਾ ਵੀ ਸ਼ੈੱਡ ਦਾ ਕੰਮ ਕਰੋ ਵੀ ਚੱਕ ਵੀ ਹੁਣ ਅੰਡਰਗਰਾਉਂਡ ਹੋਇਆ ਕਰਨਾ ਸਾਰਾ ਕੰਮ, ਨਾ ਰੇਤਾ ਕਿਸੇ ਦੇ ਟਰੈਕਟਰ ਤੇ, ਇੱਥੇ ਖੜਨੇ ਸੰਦ। ਕਰੋ ਚੈੱਕ ਨਵੀਂ ਵਰਕਸ਼ਾਪ ਪਏ ਨੇ ਬਈ, ਬੰਪਰ ਬੁੰਪਰ ਰੈਡੀ ਹੋਏ, ਸਾਰਾ ਕੰਮ ਇੱਥੇ ਕਰ ਲੈਣਾ। ਹੁਣ ਸ਼ੈੱਡ ਪੈ ਗਿਆ, ਬਸ ਬੈਨਰ ਬੂਨਰ ਰਹਿ ਗਏ, ਦਫ਼ਤਰ ਬਣਾ ਰੱਖਿਆ ਬਾਈ ਨੇ ਇੱਧਰ। ਇਹ ਆ ਨਵੀਂ ਸ਼ਾਪ ਆ। ਸਟੀਲ ਦਾ ਬੰਪਰ ਆ, ਕਰੋ ਇੱਕ ਕ੍ਰੋਮ ਹੋਈ ਹੋਈ ਆ ਸਟੀਲ। ਅੱਛਾ, ਸਟੀਲ ਦਾ ਪੱਤਰਾ ਚਾੜਿਆ ਹੋਇਆ ਉੱਪਰ ਹਨਾ। ਲੈ ਵੀ ਮਿੱਤਰੋ, ਪਿਓਰ ਸਟੀਲ ਦਾ ਬੰਪਰ ਆ। ਇੱਕ ਤਾਂ ਕ੍ਰੋਮ ਕਹਿੰਦੇ ਨੇ ਵੀ ਕ੍ਰੋਮ ਕਰਾਈ ਹੋਈ ਆ, ਕ੍ਰੋਮ ਨਹੀਂ, ਉੱਪਰ ਸਟੀਲ ਚੜੀ ਹੋਈ ਆ। ਪੱਟੀ ਉੱਪਰ ਮੋਚ ਕੇ ਓਰੀਜਨਲ ਆ। ਹਾਂ, ਸਪਿਨਰ ਹੋਣਾ ਨਾ, ਲਾਈਟਿੰਗ ਆ ਉਧਰਲੇ ਪਾਸੋਂ ਦੀ ਦੇਖ ਨਾਲ ਹੀ ਲੇਜ਼ਰ ਕਟਿੰਗ ਚ ਲਾਈਟਿੰਗ ਆ ਇਹਦੇ ਵਿੱਚ ਚੱਲਦੀ। ਉਹ ਲਾਈ ਪੁੱਤ ਉਹ ਗੁੱਦ ਜੀ। ਲੈ ਵੀ ਮਿੱਤਰੋ, ਬੰਪਰ ਵੀ ਤਿਆਰ ਹੋਏ ਪਏ ਨੇ। ਬੰਪਰ ਵੀ ਕਾਹਦੇ ਵਾ, ਬੰਪਰ ਵੀ ਯਾਰ ਲੇਜ਼ਰ ਕਟਿੰਗ ਵਾਲੇ ਨੇ। ਸਫਾਈ ਇਹਨਾਂ ਦੀ ਕਲਰ ਹੋ ਕੇ ਬਹੁਤ ਵਧੀਆ ਆ ਜਾਣੀ ਆ। ਤੇ ਬਾਈ ਦੀ ਦੁਕਾਨ ਕੋਲ ਹੀ ਗੁਰੂ ਘਰ ਆ, ਤੁਸੀਂ ਪਹਿਲਾਂ ਪਾਠ ਚੱਲ ਰਿਹਾ ਸੀ ਸੁਣ ਲਓ ਜੀ। ਲੱਗਿਆ ਰਹਿੰਦਾ ਗੁਰਪ੍ਰੀਤ ਦਾ ਨਾ, ਨਾਲੇ ਗੁਰੂ ਘਰ ਆ ਬਾਈ ਦੀ ਸ਼ਾਪ ਦੇ ਨਾਲ।
ਉਹ ਕਰੋ ਚੈੱਕ। ਕਿਉਂ ਓਏ, ਕਿਵੇਂ ਆ? ਓਕੇ ਆ, ਸੋਹਣਾ ਲੱਗ ਰਿਹਾ। ਬਣਾਤੀ ਗੱਲਬਾਤ। ਇਹਨਾਂ ਦਾ ਸ਼ੀਸ਼ੇ 'ਚ ਵੀ ਯਾਰ ਲੇਜ਼ਰ ਨਾਲ ਉਹ ਨਾਮ ਜੇ ਪਵਾ ਦੇ, ਮੈਂ ਤਾਂ ਟੇਪਿੰਗ ਜੀ ਲਵਾਣੀ ਦੀ, ਪਲੇਨ ਰੱਖ ਲਿਆ ਸੀਗਾ। ਤੇ ਹੁਣ ਆਪਾਂ ਇਹਦੀਆਂ ਇੱਕ ਤਾਂ ਰੀਲਾਂ ਰੂਲਾਂ ਬਣਾ ਕੇ ਲੈ ਕੇ ਆਉਂਦੇ ਆ, ਪਰਾਂ ਜਾਂਦੇ ਆ, ਉਰੇ ਬਾਬਾ ਜੀ ਪਾਠ ਲੱਗ ਰਹੇ ਨੇ ਕਰਨ, ਤਾਂ ਕਰਕੇ ਉਧਰ ਜਾ ਕੇ ਆਪਾਂ ਰੀਲਾਂ ਰੂਲਾਂ ਬੋਲ ਕੇ ਬਣਾ ਕੇ ਲੈ ਕੇ ਆਉਂਦੇ ਆ। ਬਾਕੀ ਬਣ ਗਈ ਯਾਰ ਗੱਲਬਾਤ। ਕਿਉਂ ਗੁਰਲਾਲ, ਆਇਆ ਪਸੰਦ ਕੰਮ? ਕਹਿੰਦਾ ਮਤਲਬ ਕੋਕੇ ਲਾ ਦੇ, ਖੁੱਲੀ ਡੁੱਲੀ ਮੰਜਾ ਡਾ ਲਿਆ ਕਰਿਓ ਓਏ, ਮੰਜਾ ਡਾ ਜਾ ਕਰੂ ਇਹਦੇ। ਕੀ ਗੱਲਬਾਤ ਆ?
ਵਧੀਆ ਐਨ ਸਿਰਾ।
ਸਿਰਾ। ਕਿਉਂ ਸੋਮੀ, ਆਇਆ ਪਸੰਦ?
ਬਾਈ ਜਮੀ ਕੋਕੇ ਲਾਏ ਪਏ ਨੇ ਬਾਈ ਦੇ।
ਕਿਉਂ ਵੀ ਬੱਚੀ, ਬਣੀ ਗੱਲਬਾਤ ਆ? ਕਹਿੰਦੇ ਵੀ ਸਿਰਾ ਲਾਦਾ ਗੁਰਪ੍ਰੀਤ ਸਿਆਂ। ਇਹ ਆਪਣੇ ਲਵੇ ਦੂਜੀ ਮਸਟੈਂਗ ਹੈ, ਇਹ ਵੀ ਆਪਣੀ ਓ ਸਮਝੋ। ਤੇ ਆਪਣੇ ਹਾਲੈਂਡ ਤੇ ਦੋ ਦੇ ਲੱਗ ਗਿਆ, ਇਹ ਰੋੜੇ ਵਾਲੇ ਜਾਣਾ, ਆਪਣੇ ਹਰੀਗੜ੍ਹ। ਆਪਣੀ ਮਸਟੈਂਗ ਹੀ ਦੇਖ ਕੇ ਗਿਆ ਸੀ ਬਾਈ, ਕਹਿੰਦਾ ਘੈਂਟ ਲੱਗ ਰਿਹਾ, ਮੇਰੇ ਨਾਲ ਹੀ ਵੜਿਆ ਮੁੰਡਾ। ਅਸੀਂ ਹੁਣ ਇੱਧਰ ਆ ਗਏ ਸੀ ਪੰਪ ਤੇ ਯਾਰ, ਵੀ ਵੀਡੀਓ ਵੂਡੀਓ ਬਣਾਉਂਦੇ ਆ। ਬਾਕੀ ਕਰ ਲਓ ਚੈੱਕ ਤੁਸੀਂ ਐਨ। ਕਹਿੰਦੇ ਗੁਰਪ੍ਰੀਤ ਸਿੰਘ ਮੰਜਾ ਡਾਹਿੰਦਾ ਕਰਤਾ ਹੈ। ਦੇਖੋ ਤੁਹਾਨੂੰ ਹੁਣ ਇੱਥੇ ਬੈਠਣ ਦੀ ਲੋੜ ਨਹੀਂ, ਇੱਕ ਜਣਾ ਇੱਥੇ ਬਹਿ ਜਾ ਕਰੋ, ਇੱਕ ਇੱਧਰ ਬਹਿ ਜਾ ਕਰੋ, ਠੀਕ ਹੈ। ਨਾਲੇ ਦੋ ਬੰਦੇ ਉਰੇ ਬੈਠਿਆ ਕਰਨੇ, ਇੱਕ ਇੱਕ ਤਾਂ ਬੰਦਾ ਹੀ ਵਧ ਗਿਆ ਹੁਣ ਉੱਤੇ ਬੈਠਣ ਵਾਸਤੇ, ਹਨਾ। ਥਾਂ ਖੁੱਲੀ ਡੁੱਲੀ ਹੋ ਗਈ, ਕਰੋ ਵੀ ਚੈੱਕ। ਬਾਕੀ ਯਾਰ ਕਿਉਂ ਸੋਮੀ, ਰੂਹ ਖੁਸ਼ ਹੁੰਦੀ ਆ?
ਹਾਂ ਬਾਈ, ਜਮੀ ਮੁੱਲ ਮੋੜਤਾ ਬਾਈ ਨੇ ਗੁਰਪ੍ਰੀਤ।
ਸਿਰਾ ਲਾਤਾ ਕੰਮ।
ਇੱਕ ਵਾਰੀ ਜ਼ਰੂਰ ਆ ਕੇ ਦੇਖੋ ਯਾਰ ਕੰਮ ਬਾਈ ਦਾ।
ਹੈਂ ਸਿਰਾ ਬੱਬੇ ਕੰਮ, ਆਪਾਂ ਮਾੜੇ ਬੰਦੇ ਤੋਂ ਕੰਮ ਨਹੀਂ ਕਰਾਉਂਦੇ ਹੁੰਦੇ, ਕੰਮ ਜਮਾਂ ਹੀ ਸਿਰਾ। ਆਪਾਂ ਜਿਵੇਂ ਆਪਾਂ ਬਰੀਕੀ 'ਚ ਜਾ ਕੇ ਗੱਲਬਾਤ ਬਣਾਈ, ਬਾਈ ਨੇ ਉਵੇਂ ਬਣਾਈ ਹੋਈ ਹੈ ਗੱਲਬਾਤ ਪੂਰੀ। ਮਗਰਾਟ ਮਗਰੂਟ ਚੈੱਕ ਕਰੋ, ਬਣਾ ਗਿਆ ਡਿਜ਼ਾਈਨ ਸ਼ੇਪ। ਆਹ ਦੇਖੋ, ਆਹ ਚੀਜ਼ ਜਮਾ ਤੁਹਾਨੂੰ ਮੈਂ ਦਿਖਾਵਾਂ, ਕੋਰ ਬਰੀਕੀ 'ਚ ਜਾ ਕੇ ਕੰਮ ਕਰਿਆ ਹੋਇਆ ਬਾਈ ਨੇ। ਇੱਥੋਂ ਸਿੱਧੀ ਲਿਆ ਕੇ ਕੋਰ, ਐ ਨਹੀਂ ਹੈਗਾ ਵੀ ਇਹਦੇ ਉੱਤੇ ਉਰੇ ਐਂ ਛੱਡਤੀ ਇੱਥੇ, ਨਹੀਂ, ਬੰਦਾ ਕੀ ਕਰਨਾ, ਇੱਥੋਂ ਐਂ ਛੱਡ ਸਕਦਾ ਸੀ, ਇਹਨੇ ਸਿੱਧੀ ਥੱਲੇ ਲੰਘਾਈ ਆ। ਕਰੋ ਚੈੱਕ। ਫਿਰ ਆਹ ਚੀਜ਼ ਨੂੰ ਇੱਥੋਂ ਟੇਪਰ ਕਰੀ ਹੋਈ ਆ। ਆਪੇ ਦੱਸੋ ਯਾਰ, ਕੰਮ ਬੋਲਦਾ ਬੰਦੇ ਦਾ। ਕਰੋ ਚੈੱਕ, ਸਿਰਾ ਲਾਤਾ। ਆਹ ਬਾਈ ਦਾ ਨੰਬਰ ਆ, ਕਿਸੇ ਵੀ ਟਰੈਕਟਰ ਤੇ ਪਲੇਟਫਾਰਮ ਲਵਾਉਣਾ, ਬੰਪਰ ਆ, ਕੁਝ ਵੀ ਕੰਮ ਕਰਾਉਣਾ, ਬਾਈ ਨਾਲ ਕਰਿਓ ਸੰਪਰਕ। ਬਾਕੀ ਬਾਈ ਦਾ ਕੰਮ ਘੈਂਟ ਆ। ਪਹਿਲਾਂ ਆਪਾਂ ਮਸਟੈਂਗ ਤੇ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ, ਆਪਾਂ ਯੂਜ਼ ਕਰਕੇ ਦੇਖ ਹੀ ਲਿਆ। ਓਕੇ ਆ। ਬਾਕੀ ਪੌੜੀਆਂ ਪੂੜੀਆਂ ਤੇ ਲੇਜ਼ਰ ਕਟਿੰਗ ਵਾਲੀਆਂ ਹੀ ਨੇ। ਲੁੱਕ ਦਾ ਤੁਸੀਂ ਚੈੱਕ ਹੀ ਕਰ ਲਓ ਯਾਰ, ਲੁੱਕ ਵਾਲੇ ਤਾਂ ਚਿੱਬੇ ਕੱਢਤੇ ਬੰਦੇ ਨੇ। ਬਾਕੀ ਗੱਲਬਾਤ ਬਣ ਗਈ। ਅਸੀਂ ਤਾਂ ਯਾਰ ਲਿਆ ਕੇ ਉਰੇ ਬੈਠ ਗਏ ਸੀ, ਉਹ ਦੇਖੋ ਔਖਾ ਹੋ ਰਿਹਾ ਉਹ ਸਾਡੇ ਤੇ। ਉਹ ਕੰਮ ਕਰ ਰਿਹਾ ਸੀ, ਕਹਿੰਦਾ ਹਾਂ ਹਾਂ ਮੇਰਾ ਗ੍ਰਾਈਂਡਰ ਬੰਦ ਕਰਾ ਦਾ, ਉਹ ਮਾਰੂਗਾ ਕੋਈ ਚੱਕ ਕੇ। ਅਸੀਂ ਤਾਂ ਉੱਧਰ ਜਾਂਦੇ ਆ ਦਫ਼ਤਰ 'ਚ, ਉਹ ਉੱਧਰ ਆ ਜਾਓ। ਸੱਜਣ ਪਿਆਰਿਓ, ਸਾਡਾ ਸਾਰਾ ਕੁਝ ਨਿਬੜ ਗਿਆ ਕੰਮ। ਬਾਈ ਨੇ ਦੁਬਾਰੇ ਫੇਰ ਮੰਗਾ ਲਿਆ ਠੰਡਾ, ਪਹਿਲਾਂ ਪੀਤਾ, ਦੁਬਾਰੇ ਫੇਰ ਮੰਗਾ ਲਿਆ। ਤੇ ਇਧਰੋਂ ਅਸੀਂ ਐਡੀਟਿੰਗ ਕਰੀ ਜਾਂਦੇ ਜੇ, ਬਾਈ ਕਹਿੰਦਾ ਰੀਲ ਪਾਈ ਦਿੰਦੇ। ਮੈਂ ਚੱਲ ਮੈਂ ਐਡੀਟਿੰਗ ਜੀ ਕਰਕੇ ਹਟਿਆ ਦੀ ਆ। ਰੀਲ ਵੀ ਪਾਉਣੇ ਬਾਈ ਦੇ ਅਕਾਊਂਟ ਤੇ, ਆਪਾਂ ਵੀ ਕੋਲੈਬ ਕਰੀ ਹੋਈ ਆ, ਜਾ ਕੇ ਚੈੱਕ ਕਰ ਲਿਓ। ਕਵੇਂ ਗੁਰਪ੍ਰੀਤ ਬਾਈ ਆ, ਰੂਮ ਚੈੱਕ ਕਰੋ ਬਾਈ ਦਾ।
ਦਫ਼ਤਰ।
ਹਾਂ, ਦਫ਼ਤਰ ਘੈਂਟ ਬਣਾ ਰਿਹਾ ਕੰਮ।
ਜਿਹੜੇ ਬੰਦੇ ਬਾਹਰੋਂ ਆਉਂਦੇ ਨੇ, ਜਿਵੇਂ ਰਹਿੰਦੇ ਨੇ, ਰਹਿਣ ਵਾਸਤੇ ਕੋਈ ਦਿੱਕਤ ਨਹੀਂ।
ਹਾਂ ਹਾਂ, ਤੈਨੂੰ ਉਹ ਤਾਂ ਕਿਹਾ ਹੋਇਆ ਵੀ ਰਹਿਣ ਵਾਸਤੇ ਜਮਾਂ। ਆਹ ਦੇਖੋ ਬਈ, ਜੇ ਕਿਸੇ ਨੇ, ਵੈਸੇ ਤਾਂ ਅਸੀਂ ਤਾਂ ਥੱਲੇ ਆਸਣ ਲਾਉਣ ਵਾਲੇ ਬੰਦੇ ਆ, ਪਰ ਫਿਰ ਵੀ ਬਾਈ ਨੇ ਇੱਕ ਬੈੱਡ ਦਾ ਰੱਖਿਆ ਹੋਇਆ ਹੈਗਾ, ਕਈ ਬੰਦਿਆਂ ਤੋਂ ਨਹੀਂ ਪਿਆ ਜਾਂਦਾ।
ਨਾਲੇ ਏਸੀ ਬਾਈ ਦੇ ਏਸੀ ਵੀ ਲਵਾਏ।
ਜਿਹੜੇ ਦੂਰੋਂ ਆਉਂਦੇ ਨੇ ਬੰਦੇ, ਜਿਵੇਂ ਮੁੜਿਆ ਨਹੀਂ ਜਾਂਦਾ, ਇੱਕ ਰਾਤ ਰਹਿ ਕੇ ਬੰਦਾ ਤੜਕੇ ਨੂੰ ਟਰੈਕਟਰ ਲੈ ਕੇ ਵਾਪਸ ਹੋ ਸਕਦਾ ਹੈਗਾ। ਇੱਕ ਦਿਨ ਚ ਬਾਈ ਟਰੈਕਟਰ ਤਿਆਰ ਕਰ ਦਿੰਦੇ ਨੇ। ਲੈ ਵੀ ਮੁੰਡਿਓ, ਆਹ ਬੰਪਰ ਆ ਜਿਹੜਾ ਫ੍ਰੀ ਕੱਢਣਾ ਬਾਈ ਨੇ। ਬਾਈ ਦਾ ਇੰਸਟਾਗ੍ਰਾਮ ਫੋਲੋ ਕਰ ਲਓ ਜਾ ਕੇ, Gurpreet agri works, ਤੇ YouTube 'ਚ ਵੀ ਚੈਨਲ ਬਾਈ ਦਾ ਸਬਸਕ੍ਰਾਈਬ ਕਰ ਲਿਓ। ਜਿੱਦੇ ਬਾਈ ਦੇ 50,000 ਫੋਲੋਅਰਸ ਕੰਪਲੀਟ ਹੋ ਗਏ, ਆਹ ਬੰਪਰ ਆ ਜਿਹੜਾ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਜਿਹੜਾ ਵੀ ਤੁਹਾਡੇ ਕੋਲ ਟਰੈਕਟਰ ਹੋਵੇ, ਉਹਦਾ ਆਪਾਂ ਬੰਪਰ ਤਿਆਰ ਕਰਵਾ ਕੇ ਦੇ ਦਾਂਗੇ। ਜੇ ਤੁਹਾਡੇ ਕੋਲ ਟਰੈਕਟਰ ਨਹੀਂ ਹੈਗਾ, 80-90 ਕਿਲੋ ਦਾ weight ਦੇ ਵਿਚਕਾਰ ਵਿਚਕਾਰ ਬੰਪਰ ਬਣਦਾ, ਉਹਦੇ ਤੁਹਾਨੂੰ ਪੈਸੇ ਦਵਾ ਦਾਂਗੇ। ਕਿਉਂ ਵੀ ਗੁਰਪ੍ਰੀਤ? ਠੀਕ ਆ। ਬਾਈ ਦਾ ਪੇਜ ਫੋਲੋ ਕਰ ਲਓ। ਤੇ ਬਾਈ ਦੀ ਉਹ ਰਹੀ ਉਧਰ ਵਰਕਸ਼ਾਪ, ਇਹ ਨਵੀਂ ਵਰਕਸ਼ਾਪ ਤਿਆਰ ਕਰੀ ਆ, ਸ਼ੈੱਡ should ਹੁਣ ਪਾਇਆ। ਬਾਈ ਕਹਿੰਦਾ ਇੱਥੇ ਖੜਾ ਕੇ ਟਰੈਕਟਰ ਤਿਆਰ ਕਰਿਆ ਕਰਨੇ ਆ। ਉਹ ਖੜਿਆ ਆਪਣਾ ਟਰੈਕਟਰ ਰੈਡੀ ਹੋਇਆ, ਉਹ ਬਾਈ ਦੇਖਣ ਲੱਗ ਰਿਹਾ। ਤੇ ਉਹ ਬਾਈ ਕੋਲ ਬੰਦੇ ਆਏ ਖੜੇ ਆ, ਹਜੇ ਬੁਕਿੰਗ ਚੱਲ ਰਹੀ ਆ ਬਾਈ ਦੀ। ਉਹ ਮੁੰਡੇ ਇਹਨਾਂ ਦਾ ਟਰੈਕਟਰ, ਇਹ ਬਾਈਆਂ ਦਾ ਟਰੈਕਟਰ ਕਹਿੰਦੇ ਪਹਿਲਾਂ ਵੀ ਤਿਆਰ ਕਰਿਆ, ਦੂਜੇ ਟਰੈਕਟਰ ਦੀ ਬੁਕਿੰਗ ਕਰਾਉਣ ਆਏ ਨੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ, ਬਾਈ ਦਾ ਕੰਮ ਦਾ ਐਂਡ ਆ, ਤੁਹਾਨੂੰ ਪਤਾ ਹੀ ਆ, ਮੇਨ ਰੋਡ ਤੇ ਵਰਕਸ਼ਾਪ ਆ ਬਾਈ ਦੀ ਆ। Mavi Kalan ਦਾ ਸਕੂਲ ਆ ਗਿਆ, ਉਹ ਅੱਗੇ ਚੌਂਕੀ ਆ ਗਈ, ਇੱਧਰ ਆ ਗਿਆ ਸਮਾਣਾ, ਆ ਬਾਈ ਦੀ ਸੜਕ ਤੇ ਸ਼ਾਪ ਆ ਗਈ, ਆ ਇੱਧਰ ਆ ਗਈ ਗੁਰਜੰਟ ਐਗਰੀ ਵਰਕਸ, ਆ ਇਹਦੀ ਆ ਗਈ ਗੁਰਪ੍ਰੀਤ ਦੀ। ਇੱਥੇ ਇਹ ਲਾਉਂਦਾ ਪਲੇਟਫਾਰਮ ਮੁੰਡਿਓ। ਓਕੇ ਬਾਈ, ਮਿਲਦੇ ਆ ਹੁਣ ਆਪਾਂ, ਚੱਲਦੇ ਆ ਵਾਪਸ। ਲੈ ਵੀ ਮਿੱਤਰੋ, ਆਪਣਾ ਟਰੈਕਟਰ ਦਾ ਹੋ ਗਿਆ ਰੈਡੀ ਤੇ ਇੱਧਰ ਬਾਈ ਕੋਲ ਆਏ ਹੋਏ ਨੇ ਬੰਦੇ। ਪਹਿਲਾਂ ਬਾਈ ਤੁਹਾਡਾ ਕਿਹੜਾ ਟਰੈਕਟਰ ਰੈਡੀ ਕਰਿਆ ਸੀ?
50 ਸੋਨਾਲੀਕਾ।
ਸੋਨਾਲੀਕਾ 750। ਤੇ ਹੁਣ ਬਾਈ?
60।
ਹੁਣ 60। ਦੂਜੇ ਟਰੈਕਟਰ ਦੀ ਬਾਈ ਵੀ ਬੁਕਿੰਗ ਕਰਾਉਣ ਆਏ ਨੇ, ਆਪਣਾ ਵੀ ਦੂਜਾ ਟਰੈਕਟਰ ਤਿਆਰ ਹੋ ਕੇ ਚੱਲਿਆ। ਜੇ ਕੰਮ ਘੈਂਟ ਆ ਬਾਈ ਤਾਂ ਬੰਦੇ ਆਏ ਨੇ। ਬਾਈ ਕਿਵੇਂ ਲੱਗਿਆ ਬਾਈ ਦਾ ਕੰਮ ਪਹਿਲਾਂ ਕਰਾਇਆ ਤੁਹਾਨੇ? ਜਮਾਂ ਓਕੇ ਆ। ਲੈ ਵੀ ਬਾਈ ਕਹਿੰਦੇ ਸੰਤੁਸ਼ਟੀ ਆ ਤਾਂ ਹੀ ਆਏ ਨੇ। ਕਿ ਪਿੰਡ ਕਿਹੜਾ ਵੀਰ ਆਪਣਾ?
ਲੱਦੀ।
ਇਹ ਕਿੱਥੇ ਪੈਂਦਾ? ਭਵਾਨੀਗੜ੍ਹ ਕੋਲੋਂ ਆਏ ਨੇ।
ਗੁਰਦਾਸ ਕਾਲਜ ਦੇ ਬਿਲਕੁਲ ਸਾਹਮਣੇ।
ਓਕੇ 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 ਵੀਰੇ, ਜੇ ਬਾਈਆਂ ਨੂੰ ਕੰਮ ਵਧੀਆ ਲੱਗਿਆ ਤਾਂ ਦੁਬਾਰੇ ਆਏ ਨੇ। ਆਪਾਂ ਵੀ ਦੂਜਾ ਟਰੈਕਟਰ ਤਿਆਰ ਕਰਾ ਕੇ ਚੱਲੇ ਆ ਹੁਣ। ਚਲੋ ਵੀ ਮਿੱਤਰੋ। ਇਹ ਵੀ ਮਿੱਤਰੋ ਕਹਿੰਦੇ ਅਸੀਂ ਆ ਗਏ ਸੀ ਬਈ ਘੱਗੇ, ਇੱਥੇ ਰੁਕ ਗਏ ਢਾਬੇ ਤੇ। ਇੱਥੇ ਗੁਰਲਾਲੇ ਤੇ ਸਿੰਗਰ ਵੀ ਰੁਕਦੇ ਆ ਬਾਈ। ਇਹ ਬਾਈ ਨਾ ਉਹ ਦੇਖਾ ਮਿਸ ਪੂਜਾ ਦਾ ਫੈਨ ਆ, ਉਹ ਬੈਠਿਆ ਭਰਾ ਸ਼ੇਰੇ ਪੰਜਾਬ ਢਾਬਾ। ਆਪਣਾ ਬੰਦਾ ਪਿੱਛੇ ਆਈ ਜਾਂਦਾ, ਉਰੇ ਬੈਠਦੇ ਆ ਫਿਰ। ਲੈ ਵੀ ਮਿੱਤਰੋ, ਸੋਮੀ ਦਾ ਟਰੈਕਟਰ ਹੋ ਗਿਆ ਰੈਡੀ, ਆਪਣੇ ਘਰੇ ਆ ਗਏ ਸੀ।
ਸਾਰੇ ਵੀਡੀਓ ਵਿੱਚ ਮਿੱਤਰ ਇਕੱਠੇ ਹੁੰਦੇ ਆ ਬੱਚਿਆਂ ਦੇ।
ਚੱਲ ਠੀਕ ਆ ਸੋਮੀ, ਓਕੇ।
ਓਕੇ ਬ్రో, ਧੰਨਵਾਦ ਆ।
ਨਾ ਨਾ, ਕੋਈ ਚੱਕਰ ਨਹੀਂ ਭਰਾ ਮੇਰਾ। ਲੈ Okay, ਠੀਕ ਹੈ ਠੀਕ ਹੈ, ਓਕੇ ਓਕੇ ਓਕੇ।
Welcome. ਕੋਈ ਗੱਲ ਨਹੀਂ ਇੰਨਾ ਬਈ, ਨਾਲੇ ਮਸਟੈਂਗ 2 ਧਰਾਂਗੇ ਨਾ ਉਹਦਾ।
ਲੈ ਵੀ ਹਾਂ, ਮਸਟੈਂਗ 2। ਓਕੇ ਬਾਈ, ਚਲੋ ਵੀ ਮੁੰਡਿਓ।
ਓਕੇ, ਚੰਗਾ।